74 ਕਿਸਾਨ ਜਿਹੜਾ ਉਹ ਮੰਡੀ 'ਚ ਆਇਆ ਆਪਣੀ ਜਿਣਸ ਲੈ ਕੇ, ਔਰ ਇਹਦੇ ਵਿੱਚੋਂ ਜਿਹੜੀ ਖਰੀਦੀ ਹੋਈ ਕਣਕ ਹੈ, ਇਹਦੇ ਵਿੱਚੋਂ 43.32 ਲੱਖ MT ਇਹਦੀ ਲਿਫਟਿੰਗ ਜਿਹੜੀ ਅਸੀਂ ਕਰ ਚੁੱਕੇ ਹਾਂ। ਸੋ ਮੈਂ ਕਹਿ ਸਕਦਾ ਕਿ ਮੋਟੇ ਤੌਰ ਤੇ ਜਿਹੜੀ ਕਿਸਾਨ ਦੀ ਚਿੰਤਾ ਜਾਂ ਕਿਸਾਨ ਦੀ ਹਿੱਤ ਜਿਹੜੇ ਮੰਗ ਕਰਦੇ ਆ, ਉਹ ਦੋ ਹੀ ਹੁੰਦੇ ਆ ਕਿ ਕਿਸਾਨ ਨੂੰ ਮੰਡੀ ਦੇ ਅੰਦਰ ਜ਼ਿਆਦਾ ਸਮਾਂ ਬਹਿਣੇ ਨਾ ਪਵੇ, ਉਹ ਜਲਦੀ ਮੰਡੀ ਤੋਂ ਫਾਰਗ ਹੋ ਜੇ। ਸੈਕੰਡ, ਉਹਦੀ ਖਰੀਦੀ ਗਈ ਜਿੰਸ ਦਾ ਟਾਈਮ ਸਿਰ ਉਹਨੂੰ ਭੁਗਤਾਨ ਹੋ ਜੇ। ਇਹ ਦੋਵੇਂ ਗੱਲਾਂ ਬੜੀਆਂ ਰੋਸ਼ਨ ਨੇ, ਬੜੀਆਂ ਮੈਰਿਟ ਦੇ ਉੱਤੇ ਆ। ਸੋ ਮੈਂ ਵੀ Punjab ਦੇ 18-19 ਜ਼ਿਲ੍ਹਿਆਂ 'ਚ ਜਾ ਕੇ ਆਇਆ। ਸੋ 18-19 ਜ਼ਿਲ੍ਹਿਆਂ ਦੇ ਅੰਦਰ ਮੈਂ ਕਿਸਾਨਾਂ ਨੂੰ ਵੀ ਮਿਲਿਆ, ਮਜ਼ਦੂਰਾਂ ਨੂੰ ਵੀ ਮਿਲਿਆ। ਹਰੇਕ ਵਰਗ ਇਸ ਵਾਰ ਜਿਹੜਾ ਉਹ ਵੀਟ ਦੀ ਪ੍ਰੋਕਿਉਰਮੈਂਟ ਦੇ ਸੰਦਰਭ 'ਚ ਜਿਹੜੇ ਬੰਦੋਬਸਤ ਕੀਤੇ ਆ, ਉਹ ਮਤਲਬ ਕਾਫੀ ਜਿਹੜੇ ਪੁਖਤਾ ਸਾਬਤ ਹੋਏ ਆ, ਕਾਫੀ ਸ਼ਾਨਦਾਰ ਮਤਲਬ ਉਹਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲਿਆ ਔਰ ਕਿਸਾਨ ਵੀ ਮੰਡੀ ਦੇ ਵਿੱਚੋਂ ਮੈਂ ਸਮਝਦਾ ਵੀ ਖੁਸ਼ ਗਿਆ। ਤੇ ਇੱਕ ਹੋਰ ਜਿਹੜੀ ਵਧੀਆ ਗੱਲ, ਇਸ ਵਾਰ ਖੇਤਾਂ ਤੋਂ ਜਿਹੜਾ ਝਾੜ ਆ ਕਣਕ ਦਾ, ਉਹ ਵੀ ਅੱਗੇ ਨਾਲੋਂ ਵਧਿਆ। ਸੋ ਇਸ ਵਧੇ ਹੋਏ ਝਾੜ ਦਾ ਜਿੱਥੇ ਕਿਸਾਨ ਨੂੰ ਆਰਥਿਕ ਫਾਇਦਾ ਹੋਣਾ ਤੇ ਨਾਲ ਦੀ ਨਾਲ ਜਿਹੜਾ ਕੇਂਦਰੀ ਪੂਲ ਦੇ ਅੰਦਰ ਸਾਨੂੰ 124 ਲੱਖ MT ਦਾ ਟਾਰਗੇਟ ਮਿਲਿਆ, ਉਹ ਵੀ ਅਚੀਵ ਕਰਨ ਦੇ ਵਿੱਚ ਸਾਨੂੰ ਮਦਦ ਕਰੇਗਾ, ਜਿਹੜਾ ਇਹ ਬੰਪਰ ਫਸਲ ਜਿਹੜੀ Punjab ਦੇ ਵਿੱਚ ਹੋਈ ਆ। ਸੋ ਮੈਨੂੰ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਿਆਂ ਤਸੱਲੀ ਵੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ ਦੇ ਮੁਤਾਬਕ ਜਿਹੜੇ ਬੰਦੋਬਸਤ ਮੰਡੀਆਂ ਦੇ ਅੰਦਰ ਕੀਤੇ ਆ ਵੀਟ ਦੀ ਪ੍ਰੋਕਿਉਰਮੈਂਟ ਨੂੰ ਲੈ ਕੇ, ਉਹ ਬੜੇ ਸ਼ਾਨਦਾਰ ਬੰਦੋਬਸਤ ਹੋਏ ਆ ਔਰ ਉਹਦਾ ਕਿਸਾਨ ਨੂੰ ਵੱਡਾ ਉਹਦਾ ਲਾਭ ਮਿਲਿਆ।
ਮੰਤਰੀ ਸਾਹਿਬ, ਕਿੰਨੀ ਕੁ ਫਸਲ ਜਿਹੜੀ ਹੈ ਆਉਣ ਦੀ, ਜਿੱਦਾਂ 124 ਲੱਖ ਤੁਸੀਂ ਦੱਸਿਆ ਕਿ ਕੇਂਦਰੀ ਪੂਲ ਦਾ ਸਾਡੇ ਕੋਲ ਟਾਰਗੇਟ ਹੈਗਾ, ਕਿੰਨੀ ਕੁ ਫਸਲ ਆਉਣ ਦੀ ਜਿਹੜੀ ਹੈ ਉਮੀਦ ਕੀਤੀ ਜਾ ਰਹੀ ਹੈ, ਕਿੰਨੇ ਲੱਖ ਮੈਟ੍ਰਿਕ ਟਨ ਦੀ?
ਦੇਖੋ, ਅਸੀਂ ਤਾਂ ਉਮੀਦ ਇਹੀ ਕਰਦੇ ਹਾਂ ਕਿ ਜਿਹੜਾ ਟਾਰਗੇਟ ਆ ਸਾਨੂੰ 124 ਲੱਖ MT ਦਾ ਮਿਲਿਆ, ਉਹ ਪੂਰਾ ਕੀਤਾ ਜਾਵੇ। ਸੋ ਅਜੇ 5-6 ਦਿਨ, ਹਫਤਾ ਇੱਕ ਹੋਰ ਵੀਟ ਵੱਖ-ਵੱਖ ਕੁਝ ਜ਼ਿਲ੍ਹਿਆਂ 'ਚ ਜਿਹੜੀ ਉਹ ਲੇਟ ਆਉਣ ਕਰਕੇ, ਸੋ ਮੈਨੂੰ ਲੱਗਦਾ ਵੀ ਟਾਰਗੇਟ ਅਸੀਂ ਪੂਰਾ ਉਹਨੂੰ ਕਰਾਂਗੇ।
ਅੱਛਾ ਕਟਾਰੂਚੱਕ ਸਾਹਿਬ, ਇਹ ਦੱਸਿਓ, ਇਸ ਵਾਰ 800 ਗੁਣਾ ਜ਼ਿਆਦਾ ਇੰਟਰਸਟ ਦਿਖਾਇਆ ਜਿਹੜੇ ਪ੍ਰਾਈਵੇਟ ਪਲੇਅਰ ਹੈਗੇ ਆ, ਜਿਨ੍ਹਾਂ ਨੇ ਖਰੀਦੀ ਕੀਤੀ ਹੈ, ਇੰਨਾ ਜ਼ਿਆਦਾ ਇੰਟਰਸਟ? ਪਿਛਲੀ ਵਾਰ 200% ਜ਼ਿਆਦਾ ਸੀਗਾ, ਮੇਰੇ ਖਿਆਲ 'ਚ 2 ਲੱਖ ਹੈਕਟੇਅਰ ਮੀਟ੍ਰਿਕ ਟਨ ਉਹਨਾਂ ਨੇ ਖਰੀਦੀ ਸੀ, ਇਸ ਵਾਰ 800।
ਜੋ ਮੈਨੂੰ ਲੱਗਦਾ ਆ ਵੀ ਇੰਟਰਨੈਸ਼ਨਲ ਲੈਵਲ ਤੇ ਜਿਹੜੀ ਵੀਟ ਦੀ ਲੋੜ ਜ਼ਿਆਦਾ ਮਹਿਸੂਸ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਹੜੀ ਯੂਕਰੇਨ ਦੀ ਜੰਗ, ਉਹਦਾ ਵੀ ਇੱਕ ਅਸਰ ਹੈਗਾ। ਸੋ ਇਸ ਕਰਕੇ ਜਿਹੜਾ ਹੈ ਉਹ ਪ੍ਰਾਈਵੇਟ ਪਲੇਅਰ ਵੀ ਜ਼ਿਆਦਾ ਮਾਰਕੀਟ 'ਚ ਆਏ ਇਸ ਵਾਰ।
ਬਾਅਦ ਦੇ ਵਿੱਚ ਰੇਟ ਤਾਂ ਨਹੀਂ ਵਧੂਗਾ ਜੀ?
दोस्तों, क्या आपके एमएस